ਮਿਹਰਬਾਨ, ਮਾਂ ਦਾ ਦਰਜਾ, ਮਾਂ ਦਾ ਰੁਤਬਾ ਇਹਨਾਂ ਦੋਨਾਂ ਜਹਾਨਾਂ ਤੇ ਬਹੁਤ ਆਲਾ, ਉੱਚਾ ਤੇ ਸੁੱਚਾ। ਜਿਹਨੂੰ ਸਮਝ ਆ ਗਈ, ਉਹ ਬੰਦਾ ਇਸ ਜਹਾਨ ਤੇ ਤਰ ਗਿਆ। ਕਿਉਂ? ਮੂਸਾ ਅਲੈਹਿੱਸਲਾਮ ਜਿਹੜੇ ਸੀਗੇ, ਇਹ ਰੱਬ ਦੇ ਨਾਲ ਹਮ ਕਲਾਮ ਹੋਣ ਵਾਸਤੇ ਕੋਹੇ ਤੂਰ ਦੇ ਪਹਾੜ ਤੇ ਜਾਂਦੇ ਸੀ, ਕੋਹੇ ਤੂਰ ਦੇ ਪਹਾੜ ਤੇ ਜਾਂਦੇ ਸੀ, ਰੋਜ਼ ਜਾਂਦੇ ਸੀ, ਰੋਜ਼ ਆਉਂਦੇ ਸੀ। ਰੱਬ ਸੋਹਣੇ ਨੇ ਕਦੀ ਮੂਸਾ ਨੂੰ ਕੋਈ ਗੱਲ ਨਹੀਂ ਸੀ ਕੀਤੀ। ਜਿਸ ਦਿਨ ਮੂਸਾ ਦੀ ਮਾਤਾ ਇਸ ਫਾਨੀ ਸਰਕਾਰ ਤੋਂ ਕੂਚ ਕਰ ਗਈ, ਉਦੋਂ ਬਾਅਦ ਵਿੱਚ ਜਦ ਮੂਸਾ ਰੱਬ ਨਾਲ ਹਮ ਕਲਾਮ ਹੋਣ ਵਾਸਤੇ ਕੋਹੇ ਤੂਰ ਦੇ ਪਹਾੜ ਤੇ ਗਿਆ ਤੇ ਰੱਬ ਨੇ ਉਸੇ ਵੇਲੇ ਆਵਾਜ਼ ਦਿੱਤੀ, ਮੂਸਾ ਰੁਕ ਬਈ, ਖਬਰਦਾਰ, ਆਪਣੇ ਜੋੜੇ ਥੱਲੇ ਲਾਹ, ਫੇਰ ਆਉਣਾ ਮੇਰੇ ਨਾਲ ਗੱਲ ਗੱਲਬਾਤ ਕਰਨ ਵਾਸਤੇ। ਲਓ ਜੀ, ਮੂਸਾ ਨੇ ਜਦ ਰੱਬ ਦਾ ਲਹਿਜਾ ਦੇਖਿਆ ਤਾਂ ਮੂਸਾ ਨੇ ਰੱਬ ਨੂੰ ਕਿਹਾ, ਯਾ ਬਾਰੀ ਤਾਲਾ, ਅੱਗੇ ਵੀ ਮੈਂ ਰੋਜ਼ ਆਉਂਦਾ ਸੀ, ਅੱਗੇ ਵੀ ਮੈਂ ਰੋਜ਼ ਗੱਲਬਾਤ ਕਰਨ ਆਉਂਦਾ ਸੀ, ਅੱਗੇ ਵੀ ਮੈਂ ਏਦਾਂ ਹੀ ਜੁੱਤੀ ਲੈ ਕੇ ਲੈ ਕੇ ਆ ਜਾਂਦਾ ਸੀ, ਪਰ ਅੱਗੇ ਤੁਸੀਂ ਮੈਨੂੰ ਕਦੀ ਏਦਾਂ ਵਰਜਿਆ ਨਹੀਂ ਸੀ। ਅੱਜ ਕੀ ਗੱਲ ਆ? ਰੱਬ ਸੋਹਣੇ ਨੇ ਕਿਹਾ ਵੀ ਮੂਸਾ, ਅੱਗੇ ਤੇਰੇ ਪਿੱਛੇ ਤੇਰੀਆਂ ਮਾਂ ਦੀਆਂ ਦੁਆਵਾਂ ਆਉਂਦੀਆਂ ਸੀ, ਉਹ ਹਰ ਵੇਲੇ ਤੇਰੇ ਵਾਸਤੇ ਹੱਥ ਚੁੱਕ ਕੇ ਦੁਆਵਾਂ ਮੰਗਦੀ ਸੀਗੀ, ਹਰ ਵੇਲੇ ਤੇਰੇ ਵਾਸਤੇ ਉਹ ਫਰਿਆਦਾਂ ਕਰਦੀ ਸੀਗੀ। ਹੁਣ ਉਹ ਫਰਿਆਦ ਕਰਨ ਵਾਲੇ ਹੱਥ ਨਹੀਂ ਰਹੇ, ਇਸ ਕਰਕੇ ਹੁਣ ਤੂੰ ਬਾ ਅਦਬ ਜੋੜੇ ਥੱਲੇ ਲਾਹ ਕੇ ਫੇਰ ਉੱਪਰ ਆਉਣਾ ਗੱਲ ਕਰਨ ਵਾਸਤੇ। ਤਾਂ ਮੂਸਾ ਦੇਖਦਾ ਹੈਰਾਨ ਪਰੇਸ਼ਾਨ ਪਏ, ਇਹ ਕੀ ਸੋਹਣੇ ਯਾਰ ਨੇ ਤਾਂ ਅੱਖਾਂ ਵਟਾ ਲਈਆਂ ਰੱਬ ਨੇ ਤਾਂ ਮੇਰੇ ਨਾਲ। ਸ਼ਾਇਰ ਉਸ ਗੱਲ ਦੀ ਵੰਡ ਕਰਦਾ, ਭਲਾ ਭਾਈ ਕਿਵੇਂ ਵੰਡ ਕਰਦਾ? ਪਰੇ ਹੱਟ ਜਾ ਸੋਹਣਿਆ, ਉਹ ਗੱਲਾਂ ਨਹੀਂਓ ਚੰਗੀਆਂ। ਪਰੇ ਹੱਟ ਜਾ ਸੋਹਣਿਆ, ਉਹ ਗੱਲਾਂ ਨਹੀਂਓ ਚੰਗੀਆਂ। ਚੜ੍ਹ ਕੇ ਤੂਰ ਤੇ ਦਿਖਾਵੇਂ ਅੱਖਾਂ ਖੂਨ ਰੰਗੀਆਂ। ਚੜ੍ਹ ਕੇ ਤੂਰ ਤੇ ਦਿਖਾਵੇਂ ਅੱਖਾਂ ਖੂਨ ਰੰਗੀਆਂ। ਮੂਸਾ ਕਹਿੰਦਾ ਬਈ ਯਾ ਬਾਰੀ ਤਾਲਾ, ਇੱਕ ਤਾਂ ਮੇਰੀ ਮਾਂ ਸਿਰ ਤੋਂ ਚਲ ਗਈ ਆ, ਮੇਰੀ ਮਾਂ ਦੇ ਜਾਂਦਿਆਂ ਹੀ ਤੂੰ ਇੰਨਾ ਬਦਲੀ ਕਰਦਾ ਸਭ ਕੁਝ। ਗੱਲਬਾਤ ਦਾ ਲਹਿਜਾ ਵੀ ਬਦਲੀ ਕਰ ਲਿਆ, ਅੱਖਾਂ 'ਚ ਵੀ ਗੁੱਸਾ। ਪਰੇ ਹਟ ਜਾ ਸੋਹਣਿਆ, ਉਹ ਗੱਲਾਂ ਨਹੀਂਓ ਚੰਗੀਆਂ। ਪਰੇ ਹਟ ਜਾ ਸੋਹਣਿਆ, ਉਹ ਗੱਲਾਂ ਨਹੀਂਓ ਚੰਗੀਆਂ। ਚੜ੍ਹ ਕੇ ਤੂਰ ਤੇ ਦਿਖਾਵੇਂ ਅੱਖਾਂ ਖੂਨ ਰੰਗੀਆਂ। ਚੜ੍ਹ ਕੇ ਤੂਰ ਤੇ ਦਿਖਾਵੇਂ ਅੱਖਾਂ ਖੂਨ ਰੰਗੀਆਂ। ਤੇਰੇ ਇਸ਼ਕ ਦੀਆਂ ਝਾਤੀਆਂ ਸੀ ਜਿਹਦੇ ਬਲ ਪਈਆਂ। ਤੇਰੇ ਇਸ਼ਕ ਦੀਆਂ ਝਾਤੀਆਂ ਸੀ ਜਿਹਦੇ ਬਲ ਪਈਆਂ। ਇੱਕ ਘੜੀ ਵਿੱਚ ਸੋਹਣਿਆ ਤੂੰ ਲੁੱਟ ਪੁੱਟ ਲਈਆਂ। ਇੱਕ ਘੜੀ ਵਿੱਚ ਸੋਹਣਿਆ ਤੂੰ ਲੁੱਟ ਪੁੱਟ ਲਈਆਂ। ਉਜੜ ਗਈਆਂ ਉਹ ਜਹਾਨੋਂ ਘਰ ਘਾਟ ਚ ਨਾ ਰਹੀਆਂ। ਉਜੜ ਗਈਆਂ ਉਹ ਜਹਾਨੋਂ ਘਰ ਘਾਟ ਚ ਨਾ ਰਹੀਆਂ। ਦੁਸ਼ਮਣ ਹੋ ਗਿਆ ਜ਼ਮਾਨਾ ਤਾਨੇ ਕੱਸਦੀਆਂ ਸਈਆਂ। ਦੁਸ਼ਮਣ ਹੋ ਗਿਆ ਜ਼ਮਾਨਾ ਤਾਨੇ ਕੱਸਦੀਆਂ ਸਈਆਂ। ਜੋ ਇਸ਼ਕ ਤੇਰੇ ਦੇ ਵਿੱਚ ਗਈਆਂ ਰੰਗੀਆਂ। ਜੋ ਇਸ਼ਕ ਤੇਰੇ ਦੇ ਵਿੱਚ ਗਈਆਂ ਰੰਗੀਆਂ। ਪਰੇ ਹਟ ਜਾ ਸੋਹਣਿਆ ਵੇ ਗੱਲਾਂ ਨਹੀਂਓ ਚੰਗੀਆਂ। ਪਰੇ ਹਟ ਜਾ ਸੋਹਣਿਆ ਉਹ ਗੱਲਾਂ ਨਹੀਂਓ ਚੰਗੀਆਂ। ਚੜ੍ਹ ਕੇ ਤੂਰ ਤੇ ਦਿਖਾਵੇਂ ਅੱਖਾਂ ਖੂਨ ਰੰਗੀਆਂ। ਸਾਈ ਦੇ ਡਿੱਗਿਆ ਨੂੰ ਠੋਕਰਾਂ ਤੂੰ ਮਾਰੇ ਪਿਆਰਿਆ। ਸਾਈ ਦੇ ਡਿੱਗਿਆ ਨੂੰ ਠੋਕਰਾਂ ਤੂੰ ਮਾਰੇ ਪਿਆਰਿਆ। ਸੀਸ ਇੱਕ ਨਾ ਦਾ ਸਜਦੇ ਚ ਨੇਜੇ ਚਾੜਿਆ। ਸੀਸ ਇੱਕ ਨਾ ਦਾ ਸਜਦੇ ਚ ਨੇਜੇ ਚਾੜਿਆ। ਸੀਸ ਇੱਕ ਨਾ ਦੇ ਤੇਸੇ ਮਾਰੇ ਤੂੰ ਪਿਆਰਿਆ। ਸੀਸ ਇੱਕ ਨਾ ਦੇ ਤੇਸੇ ਤੂੰ ਮਾਰੇ ਪਿਆਰਿਆ। ਇੱਕ ਰੋਲ ਰੋਲ ਜੰਗਲਾਂ ਵਿੱਚ ਮਾਰੇ ਪਿਆਰਿਆ। ਇੱਕ ਜੰਗਲਾਂ ਵਿੱਚ ਰੋਲ ਰੋਲ ਮਾਰੇ ਪਿਆਰਿਆ। ਐਵੇਂ ਆਸ਼ਿਕਾਂ ਨੂੰ ਦੇਵੇਂ ਤੂੰ ਨਾਜਾਇਜ਼ ਤੰਗੀਆਂ।
ਐਵੇਂ ਆਸ਼ਿਕਾਂ ਨੂੰ ਦੇਵੇਂ ਤੂੰ ਨਾਜਾਇਜ਼ ਤੰਗੀਆਂ, ਪਿੱਛੇ ਹੱਟ ਜਾ ਸੋਹਣਿਆ ਵੇ ਗੱਲਾਂ ਨਹੀਂਓ ਚੰਗੀਆਂ। ਚੜ੍ਹ ਕੇ ਤੂਰ ਤੇ ਦਿਖਾਵੇਂ ਅੱਖਾਂ ਖੂਨ ਰੰਗੀਆਂ। ਸੱਚੇ ਆਸ਼ਿਕਾਂ ਨੇ ਗੱਲਾਂ ਜਦ ਖੋਲ ਕੇ ਸੁਣਾਈਆਂ, ਸੱਚੇ ਆਸ਼ਿਕਾਂ ਨੇ ਗੱਲਾਂ ਜਦ ਖੋਲ ਕੇ ਸੁਣਾਈਆਂ, ਆਪ ਫਟੀਆਂ ਤੇ ਆਪੇ ਪਿੱਛੋਂ ਰਾਮ ਜਾਂ ਚਲਾਈਆਂ, ਆਪ ਫਟੀਆਂ ਤੇ ਆਪੇ ਪਿੱਛੋਂ ਰਾਮ ਜਾਂ ਚਲਾਈਆਂ। ਐਨਲ ਹੱਕ ਦੀਆਂ ਆਪੇ ਜਾ ਕੇ ਦਿੱਤੀਆਂ ਦੁਹਾਈਆਂ, ਐਨ ਹੱਕ ਦੀਆਂ ਆਪੇ ਜਾ ਕੇ ਦਿੱਤੀਆਂ ਦੁਹਾਈਆਂ। ਨਾਜਾਂ ਵਾਲੇ ਦਿਲਦਾਰ ਵਾਵਾ ਤੇਰੀਆਂ ਸਫਾਈਆਂ, ਨਾਜਾਂ ਵਾਲੇ ਦਿਲਦਾਰ ਵਾਵਾ ਤੇਰੀਆਂ ਸਫਾਈਆਂ। ਝੂਟਾ ਇਸ਼ਕ ਵਾਲਾ ਦੇ ਕੇ ਉੱਤੇ ਸੂਲੀ ਟੰਗੀਆਂ, ਝੂਟਾ ਇਸ਼ਕ ਵਾਲਾ ਦੇ ਕੇ ਉੱਤੇ ਸੂਲੀ ਟੰਗੀਆਂ। ਪਰੇ ਹਟ ਜਾ ਸੋਹਣਿਆ ਵੇ ਗੱਲਾਂ ਨਹੀਂਓ ਚੰਗੀਆਂ, ਪਰੇ ਹਟ ਜਾ ਸੋਹਣਿਆ ਵੇ ਗੱਲਾਂ ਨਹੀਂਓ ਚੰਗੀਆਂ। ਚੜ੍ਹ ਕੇ ਤੂਰ ਤੇ ਦਿਖਾਵੇਂ ਅੱਖਾਂ ਖੂਨ ਰੰਗੀਆਂ। ਹਸ਼ਮਤ ਸ਼ਾਹ ਸੋਹਣੇ ਯਾਰ ਦਾ ਨਜ਼ਾਰਾ ਨਜ਼ਰੀ ਆਇਆ, ਹਸ਼ਮਤ ਸ਼ਾਹ ਸੋਹਣੇ ਯਾਰ ਦਾ ਨਜ਼ਾਰਾ ਨਜ਼ਰੀ ਆਇਆ। ਜਿਹਨੂੰ ਸਮਝਿਆ ਸੀ ਗੈਰ ਉਹ ਪਿਆਰਾ ਨਜ਼ਰੀ ਆਇਆ, ਜਿਹਨੂੰ ਸਮਝਿਆ ਸੀ ਗੈਰ ਉਹ ਪਿਆਰਾ ਨਜ਼ਰੀ ਆਇਆ। ਹੋ ਗਈ ਹੱਦੋਂ ਬੇਹੱਦ ਨਾ ਕਿਨਾਰਾ ਨਜ਼ਰੀ ਆਇਆ, ਹੋ ਗਈ ਹੱਦੋਂ ਬੇਹੱਦ ਨਾ ਕਿਨਾਰਾ ਨਜ਼ਰੀ ਆਇਆ। ਸੂਲੀ ਚੜ੍ਹ ਕੇ ਮਨਸੂਰ ਨੂੰ ਪਿਆਰਾ ਨਜ਼ਰੀ ਆਇਆ, ਸੂਲੀ ਚੜ੍ਹ ਕੇ ਮਨਸੂਰ ਨੂੰ ਪਿਆਰਾ ਨਜ਼ਰੀ ਆਇਆ। ਫੇਰ ਇਸ਼ਕਾਂ ਦੀਆਂ ਨਦੀਆਂ ਬੇਚੀਰ ਲੰਘੀਆਂ, ਫਿਰ ਇਸ਼ਕ ਦੀਆਂ ਨਦੀਆਂ ਬੇਚੀਰ ਲੰਘੀਆਂ। ਪਰੇ ਹਟ ਜਾ ਸੋਹਣਿਆ ਵੇ ਗੱਲਾਂ ਨਹੀਂਓ ਚੰਗੀਆਂ, ਪਰੇ ਹਟ ਜਾ ਸੋਹਣਿਆ ਵੇ ਗੱਲਾਂ ਨਹੀਂਓ ਚੰਗੀਆਂ। ਚੜ੍ਹ ਕੇ ਤੂਰ ਤੇ ਦਿਖਾਵੇਂ ਅੱਖਾਂ ਖੂਨ ਰੰਗੀਆਂ।
ਚੜ੍ਹ ਕੇ ਤੂਰ ਤੇ ਦਿਖਾਵੇਂ ਅੱਖਾਂ ਖੂਨ ਰੰਗੀਆਂ। ਪਰੇ ਹਟ ਜਾ ਸੋਹਣਿਆ ਵੇ ਗੱਲਾਂ ਨਹੀਂਓ ਚੰਗੀਆਂ। ਪਰੇ ਹਟ ਜਾ ਸੋਹਣਿਆ ਵੇ ਗੱਲਾਂ ਨਹੀਂਓ ਚੰਗੀਆਂ। ਮਿਹਰਬਾਨ, ਮਾਂ ਦਾ ਬੇਅਦਬ ਕਦੇ ਮਤ ਬਣਿਓ। ਜਿਹੜਾ ਬੰਦਾ ਮਾਂ ਦਾ ਬੇਅਦਬ ਬਣਦਾ, ਉਹ ਬੰਦਾ ਆਪਣੀ ਦੋਨਾਂ ਜਹਾਨਾਂ ਦੀ ਜ਼ਿੰਦਗੀ ਰੁਲਾ ਕੇ ਬਹਿ ਜਾਂਦਾ। ਮਾਂ ਦੇ ਬੇਅਦਬ ਨਾ ਹੋਇਓ, ਬਾਕੀ ਸਭ ਖੈਰ ਆ। ਇਸ ਚੈਨਲ ਸੂਫੀ Song ਅਗਰ ਤੁਹਾਨੂੰ ਪਸੰਦ ਆਉਂਦੇ ਆ ਤਾਂ ਇਸ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ।